ਅੱਜ ਮਿੱਤਰੋ ਤੁਹਾਡੇ ਵਾਸਤੇ tractor ਲੈ ਕੇ ਆਏ ਆ ਜੀ, ਮਹਿੰਦਰਾ ਦੋ ਸੌ ਪੈਂਹਠ D I tractor ਆ ਜੀ, ਭੂਮੀ ਪੁੱਤਰ ਮਾਡਲ ਆ। ਗੱਲ ਕਰੀਏ ਜੀ ਮਾਡਲ ਦੀ, ਦੋ ਹਜ਼ਾਰ ਤੇ ਇੱਕ ਮਾਡਲ tractor ਆ ਜੀ। ਟਾਇਰਾਂ ਦੀ ਗੱਲ ਕਰੀਏ, ਚਾਰੇ ਟਾਇਰ ਅਪੋਲੋ ਕੰਪਨੀ ਦੇ ਸੱਤਰ ਪਰਸੈਂਟ ਟਾਇਰ ਆ ਜੀ। ਰੰਗ ਪੇਂਟ ਦੀ ਗੱਲ ਕਰੀਏ, ਸਾਰਾ ਰੰਗ ਪੇਂਟ ਰੀਜਨਲ ਆ। ਇੰਜਨ ਗੇਅਰ ਦਾ ਇੰਨਾ ਚੰਗਾ, ਮਾਲਕ ਵੀਰਾਂ ਦੀ ਫੁੱਲ ਗਾਰੰਟੀ ਹੈ ਜੀ, ਵਾਹ ਕੇ ਚਲਾ ਕੇ ਲਿਆ ਸਕਦੇ ਹੋ। ਸਮਾਨ tractor ਦੇ ਨਾਲ ਆ ਜੀ, ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਨਾਲ ਆ। ਪੂਰਾ ਸੋਹਣਾ tractor ਆ ਜੀ, ਕਿਸੇ ਪਾਸਿਓਂ ਕੋਈ ਕਮੀ ਨਹੀਂ tractor ਦੀ, ਮਗਰਾੜ ਬੇਦਾਗ ਆ। ਕੰਡੀਸ਼ਨ ਚੈੱਕ ਕਰ ਸਕਦੇ ਹੋ, ਏ ਵਨ ਕੰਡੀਸ਼ਨ ਆ ਜੀ, ਵਾਹ ਕੇ ਲਿਆ ਸਕਦੇ ਹੋ। ਇੰਜਨ ਗੇਅਰ ਦਾ ਪੂਰਾ ਚੰਗਾ ਜੀ, ਫੁੱਲ ਗਾਰੰਟੀ ਆ। ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਇਸ tractor ਦੀ ਹੈਗੀ ਹੈ ਜੀ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ ਜੀ, ਮਾਲਕ ਵੀਰ ਵੱਲੋਂ ਮਾਨਤਾਨ ਕੀਤਾ ਜਾਊਗਾ। ਸੋ ਬਾਈਆਂ ਦਾ ਏਰੀਆ ਹੈਗਾ ਜੀ ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ। ਨੰਬਰ ਸਕਰੀਨ ਤੇ ਚੱਲੀ ਜਾਂਦਾ ਜੀ, ਉੱਥੋਂ ਗੱਲ ਕਰਕੇ ਤੁਸੀਂ tractor ਨੂੰ ਖਰੀਦ ਸਕਦੇ ਹੋ। ਸੋ ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।